ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਟੀਮ ਇੰਡੀਆ ਕੋਲ ਇੱਕ ਅਜਿਹਾ ਖਿਡਾਰੀ ਹੈ ਜਿਸ ਦਾ ਬੱਲਾ ਜਦ ਵੀ ਸੈਂਕੜਾ ਜੜਦਾ ਹੈ ਤਾਂ ਟੀਮ ਇੰਡੀਆ ਦੇ ਖਾਤੇ 'ਚ ਜਿੱਤ ਪੈ ਜਾਂਦੀ ਹੈ। ਇਹ ਬੱਲੇਬਾਜ਼ ਹੈ ਸ਼ਿਖਰ ਧਵਨ। ਧਵਨ ਦੇ ਅੰਕੜੇ ਬੇਹੱਦ ਦਿਲਚਸਪ ਨੇ। ਸ਼ਿਖਰ ਧਵਨ ਨੇ ਹੁਣ ਤੱਕ ਟੀਮ ਇੰਡੀਆ ਲਈ ਖੇਡਦੇ ਹੋਏ ਅੱਠ ਸੈਂਕੜੇ ਜੜੇ ਨੇ ਅਤੇ ਜਦ ਵੀ ਧਵਨ ਨੇ ਸੈਂਕੜਾ ਜੜਿਆ ਤਾਂ ਭਾਰਤੀ ਟੀਮ ਦੇ ਖਾਤੇ 'ਚ ਜਿੱਤ ਪਈ ਹੈ। ਖੱਬੇ ਹੱਥ ਦੇ ਸਲਾਮੀ ਬੱਲੇਬਾਜ਼ ਸ਼ਿਖਰ ਧਵਨ ਦਾ ਬੱਲਾ ਹੈਮਿਲਟਨ 'ਚ ਵੀ ਖੂਬ ਬੋਲਿਆ ਅਤੇ ਸ਼ਿਖਰ ਧਵਨ ਨੇ ਹੈਮਿਲਟਨ ਦੇ ਮੈਦਾਨ ਤੇ ਆਇਰਲੈਂਡ ਖਿਲਾਫ ਠੋਕ ਦਿੱਤਾ ਧਮਾਕੇਦਾਰ ਸੈਂਕੜਾ। ਧਵਨ ਨੇ ਪਚਾਸੀ ਗੇਂਦਾਂ ਤੇ ਸੌ ਦੌੜਾਂ ਦੀ ਪਾਰੀ ਖੇਡੀ। ਇਸ ਤੋਂ ਇਲਾਵਾ ਵਿਸ਼ਵ ਕੱਪ 'ਚ ਦੱਖਣੀ ਅਫਰੀਕਾ ਖਿਲਾਫ ਮੈਲਬਰਨ 'ਚ ਵੀ ਧਵਨ ਨੇ ਖੂਬ ਧਮਾਲ ਕੀਤਾ ਅਤੇ ਦੱਖਣੀ ਅਫਰੀਕਾ ਖਿਲਾਫ ਸੈਂਕੜਾ ਜੜ ਧਵਨ ਨੇ ਟੀਮ ਇੰਡੀਆ ਦੀ ਝੋਲੀ 'ਚ ਜਿੱਤ ਪਾ ਦਿੱਤੀ ਸੀ। ਜੇਕਰ ਧਵਨ ਦੇ ਸੈਂਕੜਿਆਂ ਤੇ ਨਜ਼ਰ ਦੌੜਾਈਏ ਤਾਂ ਸਾਫ਼ ਹੋ ਜਾਂਦਾ ਹੈ ਕਿ ਇਸ ਬੱਲੇਬਾਜ਼ ਦਾ ਬੱਲਾ ਜਦ ਵੀ ਸੈਂਕੜੇ ਦੇ ਪਾਰ ਪਹੁੰਚਿਆ ਤਾਂ ਟੀਮ ਇੰਡੀਆ ਦੇ ਖਾਤੇ 'ਚ ਸਿਰਫ ਤੇ ਸਿਰਫ ਜਿੱਤ ਹੀ ਪਈ। ਦਸ ਮਾਰਚ ਦੋ ਹਜ਼ਾਰ ਪੰਦਰਾਂ ਦੇ ਦਿਨ ਹੈਮਿਲਟਨ ਦੇ ਮੈਦਾਨ ਤੇ ਸੌ ਦੌੜਾਂ ਦੀ ਪਾਰੀ ਖੇਡ ਧਵਨ ਨੇ ਟੀਮ ਇੰਡੀਆ ਦੇ ਖਾਤੇ 'ਚ ਜਿੱਤ ਪਾਈ। ਇਸ ਤੋਂ ਪਹਿਲਾਂ ਬਾਈ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਵਿਸ਼ਵ ਕੱਪ ਦੇ ਹੀ ਦੌਰਾਨ ਮੈਲਬਰਨ 'ਚ ਹੋਏ ਮੁਕਾਬਲੇ 'ਚ ਧਵਨ ਨੇ ਇੱਕ ਸੌ ਸੈਂਤੀ ਦੌੜਾਂ ਦੀ ਪਾਰੀ ਖੇਡ ਦੱਖਣੀ ਅਫਰੀਕਾ ਖਿਲਾਫ ਭਾਰਤੀ ਟੀਮ ਦੇ ਖਾਤੇ 'ਚ ਜਿੱਤ ਪਾਈ ਸੀ। ਦੋ ਨਵੰਬਰ ਦੋ ਹਜ਼ਾਰ ਚੌਦਾਂ ਦੇ ਦਿਨ ਕਟਕ ਦੇ ਵਿੱਚ ਇੱਕ ਸੌ ਤੇਰਾਂ ਦੌੜਾਂ ਦੀ ਪਾਰੀ ਖੇਡ ਸ੍ਰੀਲੰਕਾ ਵਿਰੁੱਧ ਧਵਨ ਨੇ ਟੀਮ ਇੰਡੀਆ ਨੂੰ ਜਿੱਤ ਹਾਸਲ ਕਰਵਾਈ। ਇਸ ਤੋਂ ਪਹਿਲਾਂ ਸਤਾਈ ਨਵੰਬਰ ਦੋ ਹਜ਼ਾਰ ਤੇਰਾਂ ਦੇ ਦਿਨ ਕਾਨਪੁਰ ਦੇ ਮੈਦਾਨ 'ਚ ਵੈਸਟ ਇੰਡੀਜ਼ ਖਿਲਾਫ ਖੇਡਦੇ ਹੋਏ ਧਵਨ ਨੇ ਇੱਕ ਸੌ ਉੱਨੀ ਦੌੜਾਂ ਦੀ ਪਾਰੀ ਖੇਡੀ ਤੇ ਉਸ ਵੇਲੇ ਵੀ ਨਤੀਜਾ ਟੀਮ ਇੰਡੀਆ ਦੇ ਹੱਕ 'ਚ ਰਿਹਾ। ਤੀਹ ਅਕਤੂਬਰ ਦੋ ਹਜ਼ਾਰ ਤੇਰਾਂ ਨੂੰ ਨਾਗਪੁਰ 'ਚ ਆਸਟ੍ਰੇਲੀਆ ਖਿਲਾਫ ਧਵਨ ਨੇ ਠੋਕੇ ਸੌ ਰਨ ਤੇ ਇਸ ਮੈਚ 'ਚ ਟੀਮ ਇੰਡੀਆ ਨੇ ਛੇ ਵਿਕਟਾਂ ਨਾਲ ਬਾਜ਼ੀ ਮਾਰੀ। ਛੱਬੀ ਜੁਲਾਈ ਦੋ ਹਜ਼ਾਰ ਤੇਰਾਂ ਨੂੰ ਹਰਾਰੇ ਵਿੱਚ ਜ਼ਿੰਬਾਬਵੇ ਖਿਲਾਫ ਇੱਕ ਸੌ ਸੋਲਾਂ ਦੌੜਾਂ ਦੀ ਪਾਰੀ ਖੇਡ ਧਵਨ ਨੇ ਟੀਮ ਇੰਡੀਆ ਦੇ ਖਾਤੇ 'ਚ ਜਿੱਤ ਪਾਈ। ਗਿਆਰਾਂ ਜੂਨ ਦੋ ਹਜ਼ਾਰ ਤੇਰਾਂ ਦੇ ਦਿਨ ਓਵਲ ਦੇ ਮੈਦਾਨ ਤੇ ਵੈਸਟ ਇੰਡੀਜ਼ ਖਿਲਾਫ ਟੀਮ ਇੰਡੀਆ ਦੇ ਸ਼ਿਖਰ ਧਵਨ ਨੇ ਇੱਕ ਸੌ ਦੋ ਦੌੜਾਂ ਬਣਾਈਆਂ ਅਤੇ ਇਸ ਮੈਚ 'ਚ ਭਾਰਤੀ ਟੀਮ ਨੇ ਅੱਠ ਵਿਕਟਾਂ ਨਾਲ ਜਿੱਤ ਦਰਜ ਕੀਤੀ। ਛੇ ਜੂਨ ਦੋ ਹਜ਼ਾਰ ਤੇਰਾਂ ਦੇ ਦਿਨ ਕਾਰਡਿਫ ਦੇ ਮੈਦਾਨ ਤੇ ਦੱਖਣੀ ਅਫਰੀਕਾ ਖਿਲਾਫ ਧਵਨ ਨੇ ਠੋਕੇ ਇੱਕ ਸੌ ਚੌਦਾਂ ਰਨ ਅਤੇ ਇਹ ਮੈਚ ਭਾਰਤੀ ਟੀਮ ਨੇ ਛੱਬੀ ਦੌੜਾਂ ਦੇ ਫਰਕ ਨਾਲ ਜਿੱਤਿਆ। ਸ਼ਿਖਰ ਧਵਨ ਦੇ ਅੰਕੜੇ ਸਾਫ਼ ਦਰਸਾਉਂਦੇ ਨੇ ਕਿ ਟੀਮ ਇੰਡੀਆ ਦੇ ਇਸ ਖਿਡਾਰੀ ਦਾ ਬੱਲਾ ਜਦ ਵੀ ਚੱਲਦਾ ਹੈ ਤਾਂ ਭਾਰਤ ਸਿਰਫ ਤੇ ਸਿਰਫ ਜਿੱਤ ਦਰਜ ਕਰਦਾ ਹੈ। ਉਮੀਦ ਇਹੀ ਹੈ ਕਿ ਭਾਰਤ ਦਾ ਇਹ ਬੱਲੇਬਾਜ਼ ਇਸ ਵਿਸ਼ਵ ਕੱਪ 'ਚ ਦੌੜਾਂ ਬਰਸਾਉਂਦਾ ਰਹੇ ਅਤੇ ਟੀਮ ਇੰਡੀਆ ਫਿਰ ਤੋਂ ਵਿਸ਼ਵ ਕੱਪ ਆਪਣੇ ਖਾਤੇ 'ਚ ਪਾਏ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.